ਆਮ ਬਾਈ ਬਾਜ਼ਾਰ ਦੇ ਵਿੱਚ ਲੱਖ ਦੀਆਂ ਤਿੰਨ ਚਾਰ ਦੇਈ ਜਾਂਦੇ ਆ, ਉਹ ਕੀ ਸਿਸਟਮ ਆ ਜਾਂ ਕੀ ਚੱਕਰ ਆ ਉਹ?
ਉਹ ਵੀ ਬਈ ਆਪਣੇ ਕੋਲੇ ਹੁੰਦੀਆਂ। ਵੈਸੇ ਆਮ ਤਾਂ ਜਿੰਨੇ ਵੀ ਆ ਨਾ ਲੱਖ ਦੀਆਂ ਤਿੰਨ ਦਿੰਦੇ ਆ, ਬੜੀਆਂ ਗੱਲਾਂ ਕਰਦੇ ਆ ਕਿ ਸਾਡੇ ਵਾਲੇ 'ਚ ਬੈਕ ਗੇਅਰ ਆ ਜੀ, ਸਾਡੇ ਵਾਲੇ 'ਚ ਉਹ ਸਾਰਿਆਂ 'ਚ ਹੀ ਹੁੰਦਾ।
ਹਾਂਜੀ
ਸਾਰਿਆਂ ਦੇ ਟਾਇਰ ਟਿਊਬਲੈਸ ਹੁੰਦੇ ਆ, ਸਾਰਿਆਂ 'ਚ ਹੀ ਬੈਕ ਗੇਅਰ ਹੁੰਦਾ, ਸਾਰਿਆਂ 'ਚ ਹੀ ਇੱਕ ਦੋ ਤਿੰਨ ਗੇਅਰ ਹੁੰਦੇ।
ਜੀ
ਵੈਸੇ ਤਾਂ ਸਪੀਡ ਲਿਮਟ ਬਟਨ ਹੁੰਦਾ, ਪਰ ਚਲੋ ਸਾਰਿਆਂ 'ਚ ਤਿੰਨ ਗੇਅਰ ਹੁੰਦੇ ਆ।
ਜੀ
ਉਹ ਚੀਜ਼ਾਂ ਸਾਰਿਆਂ 'ਚ ਹੀ ਹੁੰਦੀਆਂ।
ਜੀ
ਆਪਣੇ ਕੋਲੇ ਵੀ ਲੱਖ ਦੀਆਂ ਤਿੰਨ ਹੋ ਗਈਆਂ, ਪਰ ਆਪਣੇ ਤੇ ਉਹਨਾਂ ਦਾ ਕੀ ਫਰਕ ਹੈ?
ਜੀ।
ਆਪਾਂ ਉਹਨੂੰ ਗਰੰਟੀ 'ਚ ਵੀ ਦੇ ਸਕਦੇ ਹਾਂ। ਆਪਣੇ ਵਾਲੀ ਲੱਖ ਦੀਆਂ ਤਿੰਨ ਵਾਲੇ 'ਚ ਸੱਤ ਕਿਲੋ ਦੀਆਂ ਹੀ ਬੈਟਰੀਆਂ ਹੋਣਗੀਆਂ, ਜਿਹੜੀਆਂ ਅਸੀਂ ਇਹ 'ਚ ਦੇਵਾਂਗੇ ਵੱਡੇ ਮਾਡਲਾਂ 'ਚ, ਉਹੀ ਬੈਟਰੀਆਂ ਉਹ 'ਚ ਦੇਵਾਂਗੇ।
ਅੱਛਾ ਜੀ। ਹਾਂਜੀ।
ਮੋਟਰ ਕੰਟਰੋਲਰ ਚਾਰਜਰ ਦੀ ਉਹਦੀ ਆਪਾਂ ਗਰੰਟੀ ਵੀ ਦੇ ਸਕਦੇ ਹਾਂ।
ਅੱਛਾ ਜੀ।
ਹਾਂਜੀ, ਲੱਖ ਦੀਆਂ ਤਿੰਨ ਵਾਲੇ ਜੇ ਗਰੰਟੀ 'ਚ ਲੈਣੇ, ਥੋੜ੍ਹੇ ਜਿਹੇ ਪੈਸੇ ਪੇ ਕਰਨੇ ਪੈਣਗੇ, ਪਰ ਇਹ ਨਹੀਂ ਹੈ ਵੀ ਚੀਜ਼ ਹਲਕੀ ਹੋਊਗੀ।
ਜੀ। ਹਲਕੀ ਹੋ ਗਈ
ਟੌਪ ਦਾ ਮਾਲ ਹੋਊਗਾ, ਟੌਪ ਦੀ ਬਾਡੀ ਹੋਊਗੀ ਉਹਦੀ। ਇਹ ਨਹੀਂ ਧੁੱਪੇ ਖੜੀ ਤੇ ਕਰੈਕ ਹੋ ਗਈ ਤੇ ਕੁਛ ਹੋ ਗਿਆ, ਉਹ ਜਿਹਾ ਕੰਮ ਆਪਾਂ ਨਹੀਂ ਕਰਦੇ।
ਜੀ। ਕੁਛ ਹੋ ਗਿਆ, ਉਹੇ ਜਿਹਾ ਕੰਮ ਬਾਈ ਹੁਣੀ ਨਹੀਂ ਕਰਦੇ ਜੀ।
ਹਾਂਜੀ, ਉਹ ਲੱਖ ਦੀਆਂ ਤਿੰਨ ਵਾਲੀਆਂ ਵੀ ਹੁੰਦੀਆਂ। ਬਾਕੀ ਹਰ ਤਰ੍ਹਾਂ ਦੇ ਮਾਡਲ, ਜਿਵੇਂ ਇਹਨੂੰ B M W ਕਹਿੰਦੇ ਆ, ਦੇਖੋ ਮਾਡਲ, ਇਹ ਵੀ ਆਪਣੇ ਕੋਲੇ ਹੁੰਦਾ।
ਜੀ।
ਆਹ ਸਕੂਟਰ ਆ ਗਿਆ ਗੋਲ ਲਾਈਟ, ਇਹ ਵੀ ਹੁੰਦਾ।
ਅੱਛਾ ਜੀ।
ਆਹ ਚੇਤਕ ਆ ਗਿਆ ਵੱਡਾ, ਇਹ ਵੀ ਹੁੰਦਾ।
ਆਹ ਵਾਲਾ
ਆਹ ਰੇਂਜ ਰੋਵਰ ਆ ਗਈ, ਇਹ ਵੀ ਹੁੰਦਾ।
ਜੀ ਜੀ।
ਆਹ ਨਵਾਂ ਮਾਡਲ ਆ ਗਿਆ। ਨਵੇਂ ਤੋਂ ਨਵੇਂ ਮਾਡਲ ਆ ਚੜ੍ਹਦੇ ਚੜ੍ਹਦੇ, ਇਹ ਸ਼ੌਕ ਹੀ ਆ।
ਯਾਰ ਜੇ ਕੋਈ ਬੈਟਰੀਆਂ ਵਾਲੇ ਸਕੂਟਰ ਦੇ ਵਿੱਚ ਕੋਈ ਮਾਡਲ ਲਾਂਚ ਹੁੰਦਾ ਏ ਤਾਂ ਮੋਗੇ ਦੇ ਵਿੱਚ ਪਹਿਲਾ ਇੱਕ ਹੀ ਬੰਦਾ ਏ ਜਿਹਦੇ ਕੋਲੇ ਸਾਰਿਆਂ ਨਾਲੋਂ ਪਹਿਲਾਂ ਬੈਟਰੀਆਂ ਵਾਲਾ ਸਕੂਟਰ ਆ, ਸਭ ਤੋਂ ਪਹਿਲਾਂ ਬਾਈ ਹੁਣਾਂ ਕੋਲੇ ਪਹੁੰਚਦਾ।
ਸਾਰਿਆਂ ਤੋਂ ਪਹਿਲਾਂ, ਸਭ ਤੋਂ ਪਹਿਲਾਂ ਆਹ ਦੇਖ ਲਓ ਹੁਣ ਤੁਸੀਂ, ਆਹ ਸਕੂਟਰ ਕਿਤੇ ਨਹੀਂ ਦੇਖਿਆ ਹੋਣਾ। ਲਗਜ਼ਰੀ ਆਈਟਮ ਆ ਪੂਰੀ, ਟੌਪ ਤੋਂ ਟੌਪ ਚੱਕਣੀ ਆ, ਸ਼ੌਕ ਹੀ ਆ ਆਪਾਂ ਨੂੰ ਬਸ।
ਲਓ ਜੀ, ਚੱਕੋ ਕਰਾਂ।
ਆਹ ਮਾਡਲ ਦੇਖ ਲਓ ਹੁਣ, ਇਹ ਫੋਰਨ ਦੇ ਮਾਡਲ ਆ ਸਾਰੇ ਇਹ, ਤੇ ਤਿੰਨ ਸਾਲ ਦੀ ਵਾਰੰਟੀ ਚ ਆ,
ਹਾਂਜੀ, ਇਹ ਇਹ ਅੱਛਾ ਜੀ, ਇਹ ਤਿੰਨ ਸਾਲ ਦੀ ਵਾਰੰਟੀ ਚ ਆ।
ਤੇ ਰੇਟ ਕੁਛ ਵੀ ਨਹੀਂ। ਮੋਟਰਸਾਈਕਲ ਦਾ ਮੋਟਰਸਾਈਕਲ ਆ, ਸਕੂਟਰ ਦਾ ਸਕੂਟਰ ਆ। ਤੇ
ਇਹ ਇਹ ਇੱਕ ਮੈਨੂੰ ਤਾਂ ਹੋਰ ਸਿਸਟਮ ਬੜਾ ਵਧੀਆ ਲੱਗਿਆ ਵੀ ਮੂਹਰੋਂ ਇਹ ਐ ਪੂਰਾ ਘੈਂਟ, ਪੂਰਾ ਘੈਂਟ ਲੱਗਦਾ ਤੇ ਮਗਰਲੇ ਪਾਸੋਂ ਐ ਫੀਲਿੰਗ ਆਉਂਦੀ ਆ ਜਿਵੇਂ ਆਮ ਜਿਹੜੀਆਂ ਤੇਲ ਵਾਲੀਆਂ ਸਕੂਟਰੀਆਂ ਨਾ, ਮਗਰਲੇ ਪਾਸੋਂ ਉਵੇਂ ਲੱਗਦਾ।
ਹਾਂਜੀ ਹਾਂਜੀ, ਪਿੱਛੋਂ ਪੂਰਾ ਪੂਰਾ ਲਗਜ਼ਰੀ ਬਣਾਇਆ ਵਾ ਪੂਰਾ।
ਹਾਂ, ਪੂਰੀਆਂ ਲਾਈਟਾਂ ਐ ਘੈਂਟ ਇੰਡੀਕੇਟਰ ਲਾ ਕੇ।
ਬਿਲਕੁਲ ਬਿਲਕੁਲ।
ਤੇ ਇਹ ਬਾਈ ਕਿੰਨੇ ਦਾ ਏ?
ਇਹ ਬਹੱਤਰ ਹਜ਼ਾਰ ਦਾ ਜੀ, ਸੌ ਪਲੱਸ ਚੱਲੂਗਾ, ਸੌ ਪਲੱਸ, ਤਿੰਨ ਸਾਲ ਦੀ ਵਾਰੰਟੀ ਚ।
ਸਿਰਫ ਬਹੱਤਰ ਹਜ਼ਾਰ ਦਾ,
ਹੋਰ ਦੱਸੋ।
ਸੌ।